ਅੱਜ ਮੈਂ ਇੱਕ ਬਿਆਨ ਸੁਣ ਰਿਹਾ ਸੀ ਅਮਿਤ ਸਾਹਾ ਉਹ ਕਹਿੰਦਾ ਕਿ ਰਵਨੀਤ ਬਿੱਟੂ ਦੇ ਨਾਲ ਮੇਰੀ ਯਾਰੀ ਆ ਜਿਨੇ ਉਹਦੇ ਦਾਦਾ ਮਾਰਿਆ ਮੈਂ ਉਹਨੂੰ ਕਦੇ ਨਹੀਂ ਛੱਡੂਗਾ ਇਹ ਬਾਹਰ ਲ ਹੋ ਰਹੀ ਹੈ ਅੱਜ ਵੀਡੀਓ ਪੂਰੀ ਤਰ੍ਹਾਂ ਦੇ ਅਮਿਤ ਸਾਹਾ ਦਾ ਬਿਆਨ ਆ ਰਿਹਾ ਅੱਜ ਭਾਈ ਬਲਬਾਤ ਸਿੰਘ ਰਾਜਵਾਨਾ 15 ਅਕਤੂਬਰ ਨੇੜੇ ਆਉਣ ਵਾਲੀ ਹੈ ਦੀਵਾਲੀ ਤੋਂ ਪਹਿਲਾਂ 15 ਅਕਤੂਬਰ ਤੁਸੀਂ ਅਵੇਸਲੇ ਪਏ ਹੋ ਤੁਸੀਂ ਸੁੱਤੇ ਪਏ ਹੋ ਜਦੋਂ ਸੁਪਰੀਮ ਕੋਰਟ ਵੱਲੋਂ ਟਿੱਪਣੀ ਕੀਤੀ ਸੀ ਕੇਂਦਰ ਸਰਕਾਰ ਤੇ ਉਦੋਂ ਥੋੜੇ-ਬਹੁਤੇ ਸਿੱਖ ਬੋਲੇ ਸੀ ਪਰ ਦੁੱਖ ਦੀ ਗੱਲ ਆ ਅੱਜ ਸਾਰੇ ਸਿੱਖ ਚੁੱਪਾ ਅੱਜ ਮਰਜਾ ਕਾ ਖਾਲਸਾ ਵਰਜੇ ਕੀ ਪਤੇ ਜੋ ਅੱਜ ਮੈਂ ਗੱਲ ਕਰਨ ਲੱਗਿਆ ਬੜੇ ਧਿਆਨ ਦੇ ਨਾਲ ਸੁਣਨਾ ਤੇ ਪੂਰੀ ਗੱਲ ਸੁਣ ਲਿਆ ਕਰੋ ਤਾਂ ਕਿ ਜਿਹੜਾ ਪਤਾ ਲੱਗ ਸਕੇ ਗੱਲ ਕਰਦਿਆਂ ਕਿ ਆਪਾਂ ਨੂੰ ਸਭ ਨੂੰ ਇਹ ਤਾਂ ਪਤਾ ਕਿ ਕਈ ਮੌਤਾਂ ਹੋਈਆਂ ਨੇ ਪੰਜਾਬ ਦੇ ਵਿੱਚ ਆ ਤੇ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਤੇ ਉਸ ਤੋਂ ਇਲਾਵਾ ਜਿਹੜਾ ਕੱਲ ਬਰਿੰਦਰ ਘੁੰਮਣ ਦੀ ਮੌਤ ਹੋਈ ਆ ਐਕਸੀਡੈਂਟ ਦੇ ਵਿੱਚ ਮੌਤਾਂ ਹੁੰਦੀਆਂ ਨੇ ਬੜਾ ਦੁੱਖ ਹੁੰਦਾਗਾ ਕਿਸੇ ਦਾ ਘਰ ਦਾ ਪਰਿਵਾਰ ਦਾ ਜੀ ਚਲਿਆ ਜਾਵੇ ਬੱਚਾ ਚਲਿਆ ਜਾਵੇ ਬੜਾ ਦੁੱਖ ਹੁੰਦਾਗਾ ਦੁੱਖ ਹੋਇਆ ਵੀ ਆ ਪਰ ਹੁਣ ਤੁਹਾਨੂੰ ਮੈਂ ਨਾਲ ਬੇਨਤੀ ਕਰਦੇ ਮਾਂ ਕਿ ਹੁਣ ਤੁਸੀਂ ਉਹਨਾਂ ਮੈਂ ਕਲਾਕਾਰਾਂ ਨੂੰ ਬੇਨਤੀ ਕਰਦਾ ਤੇ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਕਿ ਭਾਈ ਰਾਜਵੀਰ ਜਵੰਦਾ ਤਾਂ ਆਪਣੀ ਸਫਰ ਪੂਰੇ ਕਰਕੇ ਇਸ ਦੁਨੀਆ ਤੋਂ ਅਲਵਿਦਾ ਹੋ ਗਿਆ ਤੇ ਆ ਜਿਹੜੇ ਅਜੇ ਜਿਉਂਦੇ ਆ ਜਿਹੜੇ ਕਿ 30-30 ਸਾਲਾਂ ਤੋਂ ਜੇਲਾ ਦੇ ਵਿੱਚ ਬੰਦ ਆ ਇਸ ਸਿਸਟਮ ਨੇ ਬੰਦ ਕੀਤੇ ਹੋਏ ਆ ਹੁਣ ਅਸੀਂ ਉਹਨਾਂ ਦੀ ਸਾਰ ਲੈ ਲਈਏ ਮੈਂ ਗੱਲ ਕਰੂੰਗਾ ਭਾਈ ਜਗਤਾਰ ਸਿੰਘ ਖਵਾਰਾ ਤੇ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਇਸ ਵਿਸ਼ੇ ਤੇ ਅੱਜ ਜੇਕਰ ਤੁਸੀਂ ਬੇਲੇ ਹੋ ਗਏ ਕਹਿੰਦਾ ਭਾਬ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਐ ਗੱਲਾਂ ਕਿਉਂਕਿ ਅੱਜ ਤੁਸੀਂ ਸੁੱਤੇ ਪਏ ਹੋ ਅੱਜ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਬਿਰਧ ਮਾਤਾ ਜਿਹੜੀ 30 ਸਾਲ ਹੋ ਗਏ ਆਪਣੇ ਪੁੱਤ ਨੂੰ ਢੇਕਦੇ ਹੋਏ ਅਮਰੀਕਾ ਤੋਂ ਪੰਜਾਬ ਆਈ ਆ ਕਿ ਮੇਰਾ ਪੁੱਤ ਮਿਲ ਜਾਵੇ ਤੇ ਉਹਨੂੰ ਪ੍ਰੋਬਲ ਮਿਲ ਜਾਵੇ ਕਿਤੇ ਸਰਕਾਰ ਨੂੰ ਘਹਾਰ ਲਾ ਦਿਓ ਕਿਤੇ ਭਗਵਾਨਤਮਨ ਨੂੰ ਬੇਨਤੀ ਕਰ ਦਿਓ ਕਿਤੇ ਕੋਈ ਕਲਾਕਾਰ ਭਗਵਾਨਤਮਨ ਨੂੰ ਮਿਲ ਕੇ ਇਹ ਕਹੇ ਦੇ ਕਿ ਸਾਡਾ ਝੋਟਾ ਗਾਇਆ ਜੀ ਭਗਵਾਨਤਮਨ ਆ ਜੇ ਜਗਤਾਰ ਸਿੰਘ ਹਵਾਰਾ ਨੂੰ ਜਿਹੜਾ ਕਿ ਪਰੋਲ ਤੇ ਲਿਆਤਾ ਜਾਵੇ ਪੰਜਾਬ ਲਿਆਂਦਾ ਜਾਵੇ ਉਹਦੀ ਮਾਤਾ ਨੂੰ ਮਿਲਾਇਆ ਜਾਵੇ ਇਹ ਕਿਹੜਾ ਕਲਾਕਾਰ ਕਹੂਗਾ ਹੁਣ ਕਿਉਂਕਿ 30 32 ਸਾਲ ਹੋ ਗਏ ਮਾਤਾ ਪਿਤਾ ਨੂੰ ਹੁੰਦਾ ਕਿ ਇੰਨਾ ਟਾਈਮ ਦੂਰ ਰਹਿਣ ਤੋਂ ਬਾਅਦ ਕਿ ਸਾਡਾ ਅੱਖਾਂ ਦਾ ਤਾਰਾ ਤੇ ਸਾਨੂੰ ਆ ਕੇ ਮਿਲ ਜਾਵੇ ਤਾਂ ਮਾਂ ਦੀ ਮਮਤਾ ਇੱਕ ਬੜੀ ਅਜਾਈ ਹੁੰਦੀ ਆ ਤੇ ਦੁੱਖ ਭਾਈ ਇਹ ਵੀ ਬਹੁਤ ਵੱਡਾ ਗਾ ਇੱਕ ਤਾਂ ਕਾਲ ਕੋਠੜੀਆਂ ਚ ਬੰਦ ਕੀਤੇ ਆ ਤੇ ਦੂਸਰੇ ਸਰਕਾਰਾਂ ਵੱਲੋਂ ਜਿਹੜਾ ਇਹ ਧੱਕੇਸਾਹੀ ਕੀਤੀ ਜਾ ਰਹੀ ਆ ਲੋਕਤੰਤਰ ਦਾ ਸਰੇ ਆਮ ਗਲਾ ਕੁੱਟਿਆ ਜਾ ਰਿਹਾ ਜਿਹੜੇ ਕਿ ਆਪਣੀਆਂ ਸਜ਼ਾਾਂ ਤੋਂ ਦੁੱਗਣੀ ਸਜ਼ਾਾਂ ਮਾ ਭੋਗ ਰਹੇ ਆ ਕਹਿੰਦੇ ਉਹਨਾਂ ਬਾਰੇ ਸੋਚ ਲਿਓ ਅਗਲੀ ਗੱਲ ਕਰਦਾ ਮੈਂ ਭਾਈ ਬਲਵੰਤ ਸਿੰਘ ਰਾਜਵਾਨਾ ਜਿਹੜਾ ਕਿ 29 ਸਾਲ ਹੋ ਗਏ ਕਰੀਬ 29 ਸਾਲ ਦਾ ਅਰਸਾ ਹੋ ਗਿਆ ਜੇਲ੍ਹ ਦੇ ਕਾਲ ਕੋਠਰੀਆਂ ਵਿੱਚ ਬੰਦਾ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ ਜਿਨੇ ਕਿ ਕੌਮ ਦਾ ਸਿਰ ਉੱਚਾ ਕੀਤਾ ਅੱਜ ਅਸੀਂ ਤੁਸੀਂ ਸਾਰੇ ਪੱਗਾਂ ਵਾਲੇ ਜਾਂ ਕੇਸਾਂ ਵਾਲੇ ਦਾੜ੍ਹੀਆਂ ਵਾਲੇ ਜਾਂ ਆਪਾਂ ਸਿੱਧੇ ਸ਼ਬਦਾਂ ਦੇ ਕਹਿ ਰਹੀਏ ਕਿ ਸਿੱਖ ਉਹਨਾਂ ਦੇ ਨੌਜਵਾਨਾਂ ਦੀ ਬਦੌਲਤ ਬੋਲ ਰਹੇ ਆ ਤੇ ਨਹੀਂ ਸਾਨੂੰ ਵੀ ਖਤੋਂ ਕੀਤਾ ਹੁੰਦਾ ਜੇ ਉਹ ਕੁਰਬਾਨੀ ਨਾ ਕਰ ਦੇ ਤੇ ਅੱਜ ਸਾਨੂੰ ਸੋਚਣਾ ਪਊਗਾ ਤੇ ਅੱਜ ਭਾਈ ਬਲਬਤ ਸਿੰਘ ਰਾਜਵਾਨਾ 15 ਅਕਤੂਬਰ ਨੇੜੇ ਆਉਣ ਵਾਲੀ ਹੈ ਦੀਵਾਲੀ ਤੋਂ ਪਹਿਲਾਂ 15 ਅਕਤੂਬਰ ਤੁਸੀਂ ਅਵੇਸਲੇ ਪਏ ਹੋ ਤੁਸੀਂ ਸੁੱਤੇ ਪਏ ਹੋ ਜਦੋਂ ਸੁਪਰੀਮ ਕੋਰਟ ਵੱਲੋਂ ਟਿੱਪਣੀ ਕੀਤੀ ਸੀ ਕੇਂਦਰ ਸਰਕਾਰ ਤੇ ਉਦੋਂ ਥੋੜੇ-ਬਹੁਤੇ ਸਿੱਖ ਬੋਲੇ ਸੀ ਪਰ ਦੁੱਖ ਦੀ ਗੱਲ ਆ ਅੱਜ ਸਾਰੇ ਸਿੱਖ ਚੁੱਪਾ ਅੱਜ ਸਾਰੇ ਜਾਨੇ ਚੁੱਪਾ ਕਾਦੇ ਅੜੀਕ ਕਰਦੇ ਹੋ ਕਿ ਭਾਈ ਬਲਵੰਤ ਸਿੰਘ ਰਾਜੋਆਣ ਨੂੰ ਪੰਚੀ ਦਿੱਤੀ ਜਾਵੇ ਕਿ ਇਹਦੀ ਅੜੀਕ ਕਰਦੇ ਹੋ ਤਾਂ ਅਸੀਂ ਬਾਅਦ ਵਿੱਚ ਰੋਲਾ ਪਾਵਾਂਗੇ ਕੋਈ ਗੱਲ ਹੋ ਗਈ ਨਾ ਦੀਪ ਸਿੱਧੂ ਵਾਲੀ ਕਿ ਅਸੀਂ ਬਾਅਦ ਦੇ ਵਿੱਚ ਵਰਚੀਆਂ ਤੇ ਭੋਗਾ ਤੇ ਕੱਟ ਜ਼ਰੂਰ ਕਰਦੇ ਆ ਅਸੀਂ ਪਹਿਲਾ ਹੱਲ ਨਹੀਂ ਕਰਦੇ ਕਿਸੇ ਚੀਜ਼ ਦਾ ਅਸੀਂ ਪਹਿਲਾ ਸਰਕਾਰਾਂ ਨੂੰ ਬੈਂਤਰੀ ਕਰਦੇ ਚੈਲੰਜ ਨਹੀਂ ਕਰਦੇ ਕਿ ਦੇਕਰ ਭਾਈ ਸਾਡਾ ਸਿੱਖ ਸਾਡਾ ਨੌਜਵਾਨ ਜਿਹੜਾ ਕਿ ਆਪਣੀ ਜਿਹੜੀ ਸਜ਼ਾਵਾਂ ਨੇ ਦੋ ਦੋ ਸਜ਼ਾਵਾਂ ਕੱਟ ਚੁੱਕਿਆਗਾ ਤੁਸੀਂ ਅੱਜ ਉਸ ਨੂੰ ਵੀ ਨਹੀਂ ਸਾਢ ਸਕਦੇ ਤਾਂ ਸਾਨੂੰ ਫੇਰ ਬਗਾਨੀ ਦਾ ਅਹਿਸਾਸ ਆ ਫੇਰ ਕਰਾਇਆ ਜਾ ਰਿਹਾ ਹੁਣ ਕਈ ਲੋਕ ਕਹਿੰਦੇ ਆ ਕਿ ਫਾਂਸੀ ਨਹੀਂ ਦਿੱਦੇ ਤੁਸੀਂ ਰੱਬੋ ਤੁਸੀਂ ਰੱਬੋ ਇਹ ਗਾਹਾਂ ਸੁਪਰੀਮ ਕੋਰਟ ਨੇ ਦੇਖਣਾ ਇਹ ਗਾਹਾਂ ਕੇਂਦਰ ਸਰਕਾਰ ਨੇ ਦੇਖਣਾ ਕੇਂਦਰ ਸਰਕਾਰ ਉਹ ਆ ਕਿ ਅੱਜ ਮੈਂ ਇੱਕ ਬਿਆਨ ਸੁਣ ਰਿਹਾ ਸੀ ਅਮਿਤ ਸਾਹਾ ਉਹ ਕਹਿੰਦਾ ਇਹ ਰਵਨੀਤ ਬਿੱਟੂ ਦੇ ਨਾਲ ਮੇਰੀ ਯਾਰੀ ਆ ਜਿਨੇ ਉਹਦੇ ਦਾਦਾ ਮਾਰਿਆ ਮੈਂ ਉਹਨੂੰ ਕਦੇ ਨਹੀਂ ਛੱਡੂਗਾ ਇਹ ਬਾਹਰ ਲ ਹੋ ਰਹੀ ਆ ਜੀ ਵੀਡੀਓ ਪੂਰੀ ਤਰ੍ਹਾਂ ਦੇ ਐਮ ਇਤਸਾਦ ਦਾ ਬਿਆਨ ਆ ਰਿਹਾ ਕਿ ਮੈਂ ਉਹਨਾਂ ਨੂੰ ਕਦੇ ਨਹੀਂ ਛੱਡੂਗਾ ਤੇ ਹੁਣ ਤੁਸੀਂ ਆਸ ਕੀ ਤੋਂ ਲਈ ਰੱਖੀ ਐ ਬਈ ਸੁਪਰੀਮ ਕੋਰਟ ਕਹਿੰਦੀ ਐ ਕਿ ਫਾਂਸੀ ਕਿਉਂ ਨਹੀਂ ਦਿੱਤੀ ਗਈ ਇੰਨਾ ਟਾਈਮ ਹੋ ਗਿਆ ਫਾਂਸੀ ਨੂੰ ਦਿੱਤਾ ਕਿਉਂ ਨਹੀਂ ਤੇ ਹੁਣ ਗੇਮ ਕਿਹਦੇ ਪਾਲੇ ਦਿੱਤਾ ਜਿਹੜੀ ਕਿ ਇਹ ਹੈਗੀ ਆ ਅਮਿਤ ਸਾ ਗ੍ਰਹਿ ਮੰਤਰੀ ਕੇਂਦਰ ਦੀ ਸਰਕਾਰ ਕੀ ਤੁਹਾਨੂੰ ਲੱਗਦਾ ਕੇਂਦਰ ਦੀ ਸਰਕਾਰ ਕਿ ਉਮਰ ਕਾਇਦ ਦੇ ਵਿੱਚ ਤਬਦੀਲ ਕਰੂਗੀ ਅੱਜ ਦਾ ਸਬਗੀਰ ਬਾਦਲ ਦਾ ਬਿਆਨ ਆਇਆ ਕਿ ਜੀ 30 ਸਾਲਾਂ ਤੋਂ ਬੰਦਾ ਭਾਈ ਬਲਵੰਤ ਸਿੰਘ ਰਾਜਵਾਨਾ ਉਹਦੀ ਉਮਰ ਕਾਇਦ ਆ ਤਬਦੀਲ ਕੀਤੀ ਜਾਵੇ ਉਹ ਸ਼ਰਮ ਕਰੋ ਮਾਰੀ ਮੋਟੀ ਜਦੋਂ ਤੁਹਾਡੀ 10 ਸਾਲ ਸਰਕਾਰ ਇਹ ਸੈਂਟਰ ਦੇ ਵਿੱਚ ਨਾਲ ਵਜ਼ੀਰੀਆਂ ਭੋਗਦੇ ਰਹੇ ਤਾਲਵੇ ਚੜਦੇ ਰਹੇ ਤੇ ਉਦੋਂ ਤੁਸੀਂ ਕਿੱਥੇ ਸੀ ਇਹ ਤੁਹਾਡੇ ਕਰਕੇ ਹੋ ਰਿਹਾ ਸਾਰਾ ਕੁਝ ਅੱਜ ਸਿੱਖਾਂ ਦਾ ਇਹਦੇ ਜਗਤਾਰ ਸਿੰਘ ਹਵਾਰੇ ਨੂੰ ਕਹਿੰਦਾ ਕਤਲਾ ਉਹ ਪੰਜਾਬ ਨਹੀਂ ਆਉਣਾ ਚਾਹੀਦਾ ਇਹ ਬਾੜਿੰਗਾ ਸਖਬੀਰ ਬਦਲਦੀ ਆ ਤੇ ਅੱਜ ਰਾਜਵਾਲੇ ਨੂੰ ਕਹਿੰਦਾ ਜੇ ਸਰਕਾਰ ਉੱਪਰ ਕੈਚ ਉਹਨੂੰ ਤਬਦੀਲ ਕਰੇ ਦੋ 10 ਸਾਲ ਤੁਹਾਡੇ ਮਿਨਿਸਟਰੀ ਤੁਹਾਡੇ ਕੋਲ ਸਭ ਕੁਝ ਰਹਿਆ ਰਾਜ ਭਾਗ ਰਹਿਆ ਮੁੱਖ ਮੰਤਰੀ ਰਹੇ ਵਜ਼ੀਰੀਆਂ ਰਹੀਆਂ ਅਹੁਦੇ ਰਹੇ ਤੇ ਮੋਦੀ ਧਾੜੀ ਮੁਠੀ ਦੇ ਵਿੱਚ ਸੀ ਇਹ ਤੁਸੀਂ ਉਦੋਂ ਸਭ ਕੁਝ ਕਰਾ ਸਕਦੇ ਸੀ ਹੁਣ ਤੁਸੀਂ ਡਰਾਮੇ ਕਰਦੇ ਹੋ ਸਿਆਸਤਾ ਕਰਦੇ ਹੋ ਇਹ ਸਿਆਸਤਾ ਕਰਨੀ ਛੱਡ ਦਿਓ ਸਿੱਖਾਂ ਦਾ ਬਹੁਤ ਨੁਕਸਾਨ ਹੋ ਗਿਆ ਬਹੁਤ ਕਤਲੇਆਮ ਹੋ ਗਿਆ ਸਿੱਖਾਂ ਨੇ ਬੜਾ ਕੁਝ ਭੋਗ ਲਿਆ ਪਰ ਮੈਂ ਅੱਜ ਉਹਨਾਂ ਦੋਗਲੇ ਸਿੱਖਾਂ ਨੂੰ ਵੀ ਬੇਨਤੀ ਕਰਦਾ ਕਿ ਭਰਾਵੋ ਸਿੱਖਾਂ ਦੀਆਂ ਜੜਾਂ ਉਹਨਾਂ ਕੌਮ ਦੇ ਸੀਧਿਆਂ ਜਿਹੜਾ ਵੱਡਣਾ ਬੰਦ ਕਰ ਦਿਓ ਉਹਨਾਂ ਦਾ ਕਿਸੇ ਦਾ ਬੱਟ ਨਾਲ ਬੱਟ ਦਾ ਰੋਲਾ ਨਹੀਂ ਸੀ ਕਿਉਂਤੀ ਪੈਣ ਦਾ ਰੋਲਾ ਨਹੀਂ ਸੀ ਉਹਨਾਂ ਨੇ ਜਿਹੜਾ ਆਪਣੇ ਪਿੰਡੇ ਤੇ ਹੰਢਾ ਕੇ ਜਿਹੜਾ ਸਭ ਕੁਝ ਕੀਤਾ ਤੇ ਸਾਡੀਆਂ ਤੁਹਾਡੀਆਂ ਸਾਰਿਆਂ ਦੀ ਜਾਨਾਂ ਬਚਾਈਆਂ ਨਹੀਂ ਅੱਜ ਪੰਜਾਬ ਪਤਾ ਨਹੀਂ ਕਿੱਥੇ ਹੋਣਾ ਸੀ ਇਸ ਕਰਕੇ ਕਲਾਕਾਰਾਂ ਨੂੰ ਬੇਨਤੀ ਆ ਹੋਰ ਸਮਾਜ ਸਿਵਲ ਬੇਨਤੀ ਆ ਕਿ ਆਵਾਜ਼ ਉਠਾਓ ਭਾਈ ਬਲਵੰਤ ਸਿੰਘ ਰਾਜੂਆਣੇ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰੋ ਦੂਸਰੇ ਪਾਸੇ ਬੁਲੰਦ ਆਵਾਜ਼ ਕਰੋ ਭਾਈ ਜੇਤਾਰ ਸਿੰਘ ਹਵਾਰੇ ਨੂੰ ਪੰਜਾਬ ਲਿਆਂਦਾ ਜਾਵੇ ਪੰਜਾਬ ਦੀ ਜੇਲ੍ਹ ਚ ਸਿਫਟ ਕੀਤਾ ਜਾਵੇ ਉਹਨਾਂ ਦੀ ਮਾਤਾ ਨੂੰ ਜਿਹੜਾ ਮਿਲਾਇਆ ਜਾਵੇ ਆਕਾਲ ਪੁਰਖ ਦਾ ਪਤਾ ਨਹੀਂ ਹੁੰਦਾ ਪਾਣਾ ਕਦੋਂ ਵਾਪਰ ਜਾਵੇ ਅਸੀਂ ਤਾਂ ਕਹਿੰਦੇ ਲੰਬੀ ਉਮਰਾਂ ਹੋਣ ਪਰ ਜੋ ਆਕਾਲ ਪੁਰਖ ਨੂੰ ਵਹਿਗੁਰੂ ਨੂੰ ਪਾਣਾ ਮਨਜ਼ੂਰ ਆ ਉਹਦੇ ਰਾਜ ਤੇ ਰਹਿਣਾ ਪੈਂਦਾ ਇਸ ਕਰਕੇ ਅੱਜ ਜਿਹੜਾ ਬੇਨਤੀ ਇਹ ਆ ਕਿ ਤੁਸੀਂ ਹੁਣ ਮਾਰਾ ਮੋਠਾ ਜਾਗ ਉઠੋ ਠੀਕ ਆ ਕਿ ਭਾਈ ਅਰਦਾਸਾਂ ਬਹੁਤ ਕਰ ਲਈਆਂ ਗੈਕਾ ਲਈ ਠੀਕ ਹੈ ਕਿ ਪ੍ਰਮਾਤਮਾ ਆਪਣਾ ਭਾਣਾ ਆਪਣੇ ਉਹਦੇ ਰਜਾ ਜੇ ਵਿੱਚ ਚੱਲਣਾ ਪੈਂਦਾਗਾ ਹਰ ਇੱਕ ਜੇ ਮੇਰੇ ਵਰਗਾ ਕਹਦੇ ਕਿ ਮੈਂ ਫੇਸਬੁੱਕ ਦੇ ਅਰਦਾਸ ਕਰਤੀ ਮੈਂ ਪੈ ਕੇ ਅਰਦਾਸ ਕਰਤੀ ਇਹ ਅਰਦਾਸਾਂ ਨਹੀਂ ਸੁਣੀਆਂ ਜਾਂਦੀਆਂ ਤੇ ਇਹ ਅਰਦਾਸਾਂ ਦੇ ਕਰਕੇ ਜੇ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਲੇ ਤੇ ਮੈਂ ਹੋਰ ਕਹਿੰਦਾ ਤੇ ਫਿਰ ਬਵਾਦ ਬਣ ਜਾਣਾਗਾ ਤੇ ਇਸ ਕਰਕੇ ਬੇਨਤੀ ਆ ਤੇ ਜੁਰ ਅਵਾਜ਼ ਹਟਾਓ ਗਲਾ ਸਾਥਰੀ ਜਿੰਦਾ ਧੰਨਵਾਦ ਵਰਜੀ ਕਾ ਖਾਲਸਾ ਵਰਜੀ ਕੀ ਫਤਿਹ